ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ TV NRI ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ 'ਚ, ਪੰਜਾਬੀ ਜ਼ੁਬਾਨ ਦੇ ਬਾਰੇ 'ਚ। ਇੱਕ ਸਵਾਲ ਹੈ ਜਿਹੜਾ ਉਹ ਅਕਸਰ ਹੀ ਬੱਚਿਆਂ ਨੂੰ ਪੁੱਛਿਆ ਜਾਂਦਾ ਆ ਐਗਜ਼ਾਮ ਦੇ ਵਿੱਚ ਕਿ ਪੰਜਾਬੀ ਭਾਸ਼ਾ ਦਾ ਮੂਲ ਕੀ ਹੈ, ਯਾਨੀ ਕਿ ਕਿੱਥੋਂ ਇਸ ਦੀ ਸ਼ੁਰੂਆਤ ਹੋਈ ਆ, ਕਿੱਥੋਂ ਇਸ ਦਾ ਆਰੰਭ ਹੋਇਆ ਹੈ। ਤਾਂ ਇਹ ਮੰਨਿਆ ਜਾਂਦਾ ਹੈ ਕਿ ਪੰਜਾਬੀ ਭਾਸ਼ਾ ਜਿਹੜੀ ਆ ਉਹ ਨਿਰੋਲ ਆਰੀਆਈ ਭਾਸ਼ਾ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਸੋ ਇਹ ਜਿਹੜਾ ਜਵਾਬ ਹੈ ਬਿਲਕੁਲ ਦਰੁਸਤ ਹੈ ਕਿ ਪੰਜਾਬੀ ਜਿਹੜੀ ਆ ਉਹ ਆਰੀਆਈ ਭਾਸ਼ਾ ਹੈ, ਯਾਨੀ ਆਰੀਆ ਲੋਕਾਂ ਦੀ ਇਹ ਪਹਿਲਾਂ ਭਾਸ਼ਾ ਹੁੰਦੀ ਸੀ, ਉਸ ਤੋਂ ਬਾਅਦ ਇਸ ਦਾ ਵਿਸਥਾਰ ਹੁੰਦਾ ਗਿਆ, ਵਿਕਾਸ ਹੁੰਦਾ ਗਿਆ ਤੇ ਜਿਹੜੀ ਵਰਤਮਾਨ ਸਮੇਂ ਵਿੱਚ ਬੋਲੀ ਜਾਣ ਵਾਲੀ ਸਾਡੀ ਪੰਜਾਬੀ ਗੁਰਮੁਖੀ ਭਾਸ਼ਾ ਹੈ ਉਸ ਦਾ ਵਿਕਾਸ ਹੋਇਆ, ਵਿਸਥਾਰ ਹੋਇਆ। ਯਾਨੀ ਮੂਲ ਇਸ ਦਾ ਜਿਹੜਾ ਆ ਉਹ ਵੈਦਿਕ ਸੰਸਕ੍ਰਿਤ ਆ, ਯਾਨੀ ਕਿ ਜੇ ਆਪਾਂ ਮੰਨਿਆ ਜਾਵੇ ਕਿ ਜਿਹੜੀ ਪਹਿਲੀ ਭਾਸ਼ਾ ਵੈਦਿਕ ਗ੍ਰੰਥਾਂ ਵਾਲੀ ਭਾਸ਼ਾ ਜਿਹੜੀ ਸੀ ਉਹ ਬਿਨਾਂ ਸ਼ੱਕ ਵੈਦਿਕ ਸੰਸਕ੍ਰਿਤ ਸੀਗੀ, ਜਿਸ ਤੋਂ ਹੋਰ ਲਿਪੀਆਂ ਉਪਜੀਆਂ ਤੇ ਹੁਣ ਜਿਹੜੀ ਅਸੀਂ ਵਰਤਦੇ ਹਾਂ ਗੁਰਮੁਖੀ ਲਿਪੀ ਉਹ ਪੰਜਾਬੀ। ਗੁਰਮੁਖੀ ਜਿਹੜਾ ਸ਼ਬਦ ਅਕਸਰ ਹੀ ਬੱਚੇ ਇਸ 'ਚ ਕਨਫਿਊਜ਼ ਹੋ ਜਾਂਦੇ ਆ ਵੀ ਇਹ ਗੁਰਾਂ ਦੇ ਮੁਖ ਤੋਂ ਉਚਾਰੀ ਜਾਣ ਵਾਲੀ ਤੇ ਗੁਰੂਆਂ ਨੇ ਇਸ ਨੂੰ ਇੰਟਰੋਡਿਊਸ ਕਰਵਾਇਆ, ਤਾਂ ਇਹ ਜਿਹੜਾ ਜਵਾਬ ਹੈ ਇਹ ਦਰੁਸਤ ਨਹੀਂ ਹੈਗਾ। ਇਹ ਜਿਹੜੀ ਆ ਗੁਰੂਆਂ ਯਾਨੀ 16ਵੀਂ ਸਦੀ ਤੋਂ ਪਹਿਲਾਂ ਦੀ ਭਾਸ਼ਾ ਆ ਜਿਹੜੀ ਜਿਸ ਨੂੰ ਅਸੀਂ ਗੁਰਮੁਖੀ ਆਖ ਦਿੰਦੇ ਹਾਂ। ਗੁਰਮੁਖੀ ਨਾਮ ਇਹਨਾਂ ਦਾ ਉਦੋਂ ਪੈ ਗਿਆ 16ਵੀਂ ਸਦੀ 'ਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਆਏ ਸੀਗੇ। ਉਸ ਤੋਂ ਪਹਿਲਾਂ ਵੀ ਇਹ ਵਰਤੀ ਜਾਣ ਵਾਲੀ ਭਾਸ਼ਾ ਸੀ, ਬੋਲੀ ਜਾਣ ਵਾਲੀ ਭਾਸ਼ਾ ਸੀ ਪੰਜਾਬੀ ਸਾਡੀ। ਸ਼ਾਹਮੁਖੀ ਜਿਹੜੀ ਆ ਉਹ ਲਹਿੰਦੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਏ। ਗੁਰਮੁਖੀ ਜਿਹੜੀ ਆ ਉਹ ਸਾਡੇ ਚੜ੍ਹਦੇ ਪੰਜਾਬ ਯਾਨੀ ਕਿ ਭਾਰਤ ਦੇ ਵਿੱਚ ਜਿਹੜਾ ਪੰਜਾਬ ਹੈ ਉੱਥੇ ਬੋਲੇ ਜਾਣ ਵਾਲੀ ਪੰਜਾਬੀ ਹੈ। ਕਿਸੇ ਵੀ ਭਾਸ਼ਾ ਦਾ ਜਿਹੜਾ ਵਿਕਾਸ ਹੁੰਦਾ ਆ ਉਹ ਦੋ ਰੂਪਾਂ 'ਚ ਹੁੰਦਾ ਆ, ਲਿਖਿਤ ਤੇ ਮੌਖਿਕ। ਪਰ ਸਭ ਤੋਂ ਪਹਿਲਾਂ ਜਿਹੜਾ ਰੂਪ ਜਿਹੜਾ ਸਾਡੇ ਕੋਲੇ ਆਇਆ ਸੀ ਕਿਸੇ ਵੀ ਭਾਸ਼ਾ ਦਾ, ਬਿਨਾਂ ਸ਼ੱਕ ਉਹ ਉਸ ਦਾ ਮੌਖਿਕ ਰੂਪ ਸੀਗਾ। ਲਿਖਿਤ ਭਾਸ਼ਾ ਤਾਂ ਬਹੁਤ ਬਾਅਦ ਵਿੱਚ ਬਣੀਆਂ ਨੇ, ਪਹਿਲਾ ਰੂਪ ਉਸ ਦਾ ਮੌਖਿਕ ਰੂਪ ਦੇ ਵਿੱਚ ਹੀ ਆਇਆ, ਯਾਨੀ ਕਿ ਪਹਿਲਾਂ ਬੋਲ ਕੇ ਹੀ। ਮੌਖਿਕ ਭਾਸ਼ਾ ਦਾ ਜਿਹੜਾ ਆਪਾਂ ਕਹਿ ਲਈਏ ਵੀ ਕੰਸਰਨ ਹੁੰਦਾ, ਸੰਬੰਧ ਹੁੰਦਾ ਏ, ਉਹ ਬੋਲਣ ਤੇ ਸੁਣਨ ਨਾਲ ਹੁੰਦਾ ਏ। ਕਿਸੇ ਵੀ ਲਿਖਤ ਭਾਸ਼ਾ ਦਾ ਜਿਹੜਾ ਸੰਬੰਧ ਆ ਉਹ ਸਿੱਧੇ ਤੌਰ ਤੇ ਪੜ੍ਹਨ ਲਿਖਣ ਨਾਲ ਹੁੰਦਾ ਏ। ਵਿਸਥਾਰ ਤਾਂ, ਵਿਕਾਸ ਤਾਂ ਦੋ ਰੂਪਾਂ ਦੇ ਵਿੱਚ ਹੀ ਹੁੰਦਾ ਨਾ, ਪਰ ਪਹਿਲਾ ਜਿਹੜਾ ਰੂਪ ਸਾਨੂੰ ਮਿਲਿਆ ਏ ਉਹ ਮੌਖਿਕ ਭਾਸ਼ਾ ਦੇ ਰੂਪ ਵਿੱਚ ਹੀ ਮਿਲਿਆ। ਕਿਸੇ ਵੀ ਲਿਪੀ ਨੂੰ ਜੇ ਆਪਾਂ ਸਦੀਵੀਂ ਰੱਖਣਾ ਏ ਤਾਂ ਡੈਫੀਨੇਟਲੀ ਉਹ ਭਾਸ਼ਾ ਜਿਹੜੀ ਆ ਸਾਡੇ ਕੋਲੇ ਲਿਖਤੀ ਰੂਪ ਦੇ ਵਿੱਚ ਮੌਜੂਦ ਹੋਣੀ ਲਾਜ਼ਮੀ ਆ, ਫੇਰ ਹੀ ਉਸ ਭਾਸ਼ਾ ਨੂੰ ਸਦੀਵੀਂ ਚੇਤੇ ਰੱਖਿਆ ਜਾ ਸਕਦਾ ਹੈ। ਸੋ ਇਹ ਸਵਾਲ ਬੜਾ ਕਨਫਿਊਜ਼ ਕਰਦਾ ਬੱਚਿਆਂ ਨੂੰ। ਬੱਚੇ ਅਕਸਰ ਹੀ ਇਸ ਦੇ ਵਿੱਚ ਤਾਲਮੇਲ ਨਹੀਂ ਬਿਠਾ ਪਾਉਂਦੇ ਕਿ ਗੁਰਮੁਖੀ ਜਿਹੜੀ ਆ ਉਹ ਜ਼ਾਹਿਰ ਜਿਹੀ ਗੱਲ ਆ ਗੁਰਾਂ ਦੇ ਮੁਖ ਤੋਂ ਆਈ ਹੋਈ ਹੈ ਤੇ ਉਦੋਂ ਹੀ ਇਹ ਜਿਹੜੀ ਵਿਕਸਿਤ ਹੋਈ ਆ। ਪਰ ਨਹੀਂ, ਇਹ ਜਿਹੜੀ ਭਾਸ਼ਾ ਇਹ ਬਹੁਤ ਲੰਬੇ ਸਮੇਂ ਤੋਂ ਵੈਦਿਕ ਸੰਸਕ੍ਰਿਤ ਜਦੋਂ ਸੀਗੀ ਉਦੋਂ ਤੋਂ ਇਸ ਭਾਸ਼ਾ ਦਾ ਵਿਸਥਾਰ ਹੋਣਾ ਸ਼ੁਰੂ ਹੋਇਆ। ਅਗਲੀ ਵੀਡੀਓ ਦੇ ਵਿੱਚ ਬ੍ਰਹਮੀ ਲਿਪੀ ਜਿਹੜੀ ਮੁੱਢ ਕਦੀਮ ਤੋਂ ਚੱਲੀ ਆ ਰਹੀ ਆ ਉਸ ਦੇ ਬਾਰੇ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।